ਬੰਦੇ ਹੁਣ ਆਏ ਨੇ ਦੋ ਘੰਟੇ ਵਾਸਤੇ।
ਆ ਬੱਚੇ ਪਾਣੀ ਦੇ ਵਿੱਚ ਡਿੱਗਿਆ, ਜਿਹੜਾ ਦਰਿਆ ਦੇ ਵਿੱਚ ਡਿੱਗ ਗਿਆ ਸੀ। ਹਾਂਜੀ, ਇਸ ਦਰਿਆ ਦੇ। ਹਾਂਜੀ, ਇੱਕ ਮਿੰਟ।
2 ਮਿੰਟ ਸਰ, ਘੱਟੋ ਘੱਟ 15-20 ਮਿੰਟ ਪਿਆ ਰਿਹਾ, 2 ਮਿੰਟ ਪਾਣੀ ਪੂਣੀ ਤਾਂ ਪਿਆ ਦਈਏ, ਪਾਣੀ ਵੀ ਨਹੀਂ ਲੈਣ ਲੱਗੇ, ਪਾਣੀ
ਇਹ ਬੱਚਾ ਪਾਣੀ ਦੇ ਵਿੱਚ, ਦਰਿਆ ਦੇ ਵਿੱਚ ਰੁੜ ਗਿਆ ਸੀ ਤੇ ਉਹਨੂੰ ਬਚਾਇਆ ਜਾ ਰਿਹਾ ਹੈ। ਸਾਡੇ CHO ਸਾਹਿਬ ਜਿਹੜੇ ਕਿ ਚੇਤਨ ਜੀ ਟ੍ਰੀਟਮੈਂਟ ਕਰ ਰਹੇ ਨੇ ਇਹਨਾਂ ਦਾ।
ਪਿੰਡ ਨਾਲ ਵੱਟ ਗਈ, ਵੱਟ ਗਈ ਰੋਡ। ਇਹਨੇ ਆਪ ਕੋਲ ਤੋਂ ਵੱਟ ਤੇ ਸਿੱਧਾ ਘਰ ਟੱਪੇ ਸਾ ਪਾਣੀ ਰੇੜ ਹੋਣਾ ਹੈ।
ਇਹ ਬੱਚਾ ਦਰਿਆ ਦੇ ਵਿੱਚ ਡੁੱਬਣ ਕਰਕੇ,
ਪੈਰ ਫਿਸਲ ਗਏ।
ਪੈਰ ਫਿਸਲਣ ਕਰਕੇ ਡੁੱਬ ਗਿਆ ਸੀ, ਪਰ ਬਚਾ ਲਿਆ ਗਿਆ।
चाहे वो डूबा हुआ है, उसको आप NDRF team को भेजिए और वहाँ पर तो हमने जैसे सूचना मिली, हम तुरंत बोट लेके गए और हम रेस्क्यू के लिए, तो ये लगभग यहाँ डूबा हुआ था, तो उसको हमने जाके वहाँ पे रेस्क्यू किया और इसको हमने लाल जाके उसको डाला, उसने पकड़ लिया और उसको हमने बचा लिया।
सर, ये किसी वृक्ष के पास अटका हुआ था और कहाँ अटका हुआ था, कितने पानी में था, कितने चिर से था?
वहाँ पे अगर पास में पानी लगभग 15 से 20 फीट था।
जी।
और जहाँ पे इसने एक पेड़ था, तो उसको इसने टहनियों को पकड़ा हुआ था पेड़।
जी।
कोई और भी परिवार के मेंबर थे कि अकेला था ये?
वहाँ पर एक पुलिया है, तो पुलिया पे लगभग गांव वाले हैं, लगभग 100 से 150 गांव वाले वहाँ पे इकट्ठा हो रखे थे।
ठीक।
वहाँ पर।
क्या नाम है बेटा आपका? ਕਿੰਨੇ ਚਿਰ ਦਾ ਤੂੰ ਉੱਥੇ ਫਸਿਆ ਹੋਇਆ ਸੀ ਪਾਣੀ? ਹੈਂ?
10 मिनट से ज़्यादा।
ਤੁਸੀਂ ਉੱਥੋਂ ਕਿਵੇਂ ਫਸ ਗਏ, ਕਿਸ ਤਰ੍ਹਾਂ ਫਸ ਗਏ?
मैं वहाँ से जा रहा था गांव के लिए अपने घर में, तभी से वहाँ प्राकृतिक
ਕੁਝ ਸਮਾਂ ਪਹਿਲਾਂ ਹੀ ਇੱਥੇ ਇੱਕ ਲੜਕਾ ਸਾਜਨ, ਉਹਦੇ ਪਿਤਾ ਜੀ ਦਾ ਨਾਂ ਜੱਜ ਸਿੰਘ, ਉਮਰ ਇਹਦੀ 16 ਸਾਲ ਸੀਗੀ ਤੇ ਤੇਜੇ ਰੋਹੇਲੇ ਦਾ ਇਹ ਮੁੰਡਾ ਸੀਗਾ ਤੇ ਪਾਣੀ 'ਚ ਇੱਥੇ ਡੁੱਬ ਗਿਆ ਸੀਗਾ ਤੇ NDRF team ਨੇ ਇਹਨੂੰ ਲੈ ਕੇ ਆਂਦਾ ਸਾਡੇ ਕੋਲ। ਫਿਰ ਅਸੀਂ ਇਹਨਾਂ ਦਾ ਇੱਥੇ ਫਸਟ ਏਡ ਕੀਤੀ, ਸਾਰਾ ਚੈੱਕ ਕੀਤਾ, ਹਾਰਟ ਰੇਟ, BP ਇਹਦਾ ਨਾਰਮਲ ਸੀਗਾ। ਅਸੀਂ ਬਤੌਰ ਇੱਥੇ CHO ਦੀਆਂ ਸੇਵਾ ਨਿਭਾ ਰਹੇ ਹੈਗੇ ਆ ਤੇ ਮੁੰਡਾ ਹੁਣ ਬਿਲਕੁਲ ਠੀਕ ਹੈ ਤੇ ਮੁੰਡੇ ਨੂੰ ਘਰ ਭੇਜ ਦਿੱਤਾ ਹੈ। ਧੰਨਵਾਦ।